ਚੱਕ ਦੇ, ਐਵੇਂ ਨਹੀਂ ਸਾਢੇ ਤਿੰਨ ਕਿੱਲੇ ਬਣਾਏ ਬੁੜੇ ਨੇ, ਹੜਾ ਦੇ ਤੋਤੇ।
ਬੋਲਣ ਯਾਰ, ਇਹਨੇ ਕੀ ਕੰਮ ਫੜਾਇਆ ਲੱਗ, ਸ਼ਰਮ ਹੈ ਇਹਨੂੰ ਕੋਈ?
ਹੂੰ
ਵੱਟਾਂ ਵੱਢ ਕੀ ਇਹੋ ਜਿਹੇ ਬੰਦਿਆਂ ਦਾ ਕਰੂ ਕੋਈ?
ਇਹ ਲੱਲੀ ਲਾਈ ਤਰੀ ਨਾ
ਉਹ ਭਰਾਵਾ
ਕੀ ਗੱਲ ਆ,
ਖੜ ਯਾਰ ਬਾਈ।
ਕੀ ਆਖੂ ਇਹਨੂੰ ਕੋਈ?
ਆ ਯਾਰ ਬਾਈ ਕੀ ਕਰੀ ਜਾਂਦਾ, ਚੰਗਾ ਭਲਾ ਹੈਗਾ ਯਾਰ।
ਕੀ ਗੱਲ ਆ? ਉਹ ਚੰਗੇ ਭਲੇ ਨੂੰ ਕੀ ਹੋ ਗਿਆ?
ਪਤੰਦਰਾ ਅੱਗੇ ਮਾੜੀ ਮੋਟੀ ਛਾਂ ਦੇ, ਹੁਣ ਤੂੰ ਅੱਧ ਚ ਡਹਿ ਪਿਆ ਵੱਟਾਂ ਵੱਢਣ ਯਾਰ। ਅਸੀਂ ਹਰੇਕ ਸਾਲ ਇੱਥੇ ਮਿੱਟੀ ਲਾਉਣੇ ਆ, ਤੂੰ ਤੇ ਕੀ ਮਿਲ ਜਾਂਦਾ, ਕੀ ਤੈਨੂੰ ਕੀ ਮਿਲਦਾ?
ਤੇ ਬਾਈ ਮੇਰਾ ਤੇ ਮੈਂ ਐਸਾ ਲਾਉਣਾ
ਨੂੰ ਇਹ ਲਾ ਕੇ ਆ
ਤੇ ਘਰ ਨਹੀਂ ਵੱਟ।
ਬਾਈ ਨੂੰ ਇਹਨੂੰ ਟੱਕਰਿਆ ਨਹੀਂ ਹਜੇ ਤੱਕ ਬਰਾਬਰ ਦਾ।
ਯਾਰ, ਘਾਟ ਨਹੀਂ ਹੈ ਬਈ ਯਾਰ।
ਗੱਲ ਤਾਂ ਆਹ
ਉਹ ਤੂੰ ਛੋਟਾ ਠੰਡਾ ਰਹਿ, ਤੂੰ ਹਟ ਜਾ।
ਤੂੰ ਨਾ ਤੂੰ ਟਕਿਆ ਰਹਿ, ਤੂੰ ਰਹਿਣ ਦੇ।
ਕਿਉਂ ਲੈ ਦੱਸ ਲੈ,
ਉਹ ਬਾਈ ਗੱਲ ਸੁਣ,
ਜਿਹੜੀਆਂ ਅਸੀਂ ਖੇ
ਗਰਮੀ ਨਹੀਂ
ਵੱਟਾਂ ਨਾ ਵੱਟਾਂ ਵੱਢਣਾ, ਛੱਪੜ ਦਾ ਥਾਂ, ਰਾਹ ਵੱਢਣਾ, ਇਹ ਲੋਕਾਂ ਨੇ ਲੰਘਣਾ।
ਉਹ ਬਾਈ ਜੀ ਤੂੰ ਬਾਹਲਾ ਗਿਆਨੀ ਨਾ ਬਣ, ਅਸੀਂ ਸਾਨੂੰ ਪਤਾ ਹੀ ਆ, ਅਸੀਂ ਐਵੇਂ ਨਹੀਂ ਸਾਢੇ ਤਿੰਨ ਕਿੱਲੇ ਬਣਾ ਲਈ ਆ ਉਤਲੀ ਆਈ ਐਂ ਰਲਾਈਆਂ ਲੂਈਆਂ ਸੀ।
ਗੱਲ ਸੁਣ, ਤੇ ਫੇਰ ਕੀ ਹੋ ਗਿਆ ਵਧਾ ਕੇ?
ਤੂੰ ਤਾਂ ਕਿ ਫਸਲ ਚਾਰ ਮਣ ਵੱਧ ਨਿਕਲਦੀ ਆ।
ਪਤੰਦਰਾ ਹੁਣ ਅੱਧੀ ਰਾਤ ਨੂੰ ਪਾਣੀ ਤੂੰ ਵੀ ਆ ਇਹਦੇ ਉੱਤੋਂ ਦੀ ਲੰਘਣਾ, ਵੱਟਾਂ ਉੱਤੋਂ ਦੀ, ਤੇ ਜੇ ਡਿੱਗ ਪਿਆ ਸੱਟ ਖਾ ਕੇ ਉਦੋਂ ਉੱਤੇ ਵੱਧ ਲਵਾ ਲੇਗਾ।
ਮੈਂ ਵੱਟਾਂ ਉਹ ਮੈਂ ਪਹੁੰਚੇ ਚੱਕ ਕੇ ਰੱਬ
ਆਏ ਨਹੀਂ ਸਮਝ ਨੂੰ ਸਿਰ ਚੜਾਈ ਜਾਂਦੇ ਇਹਨੂੰ, ਐ ਸਮਝਦਾ ਬੰਦਾ ਕੋਈ?
ਉਹ ਚੱਲ ਆ ਜਾ ਯਾਰ ਤੂੰ, ਆਪਾਂ ਆਪਦਾ
ਠੰਡਾ ਕੀ
ਤੂੰ ਜਾ ਯਾਰ, ਐਵੇਂ ਗਿਆਨੀ ਨਾ ਘੋਟ ਜਾ, ਭਾਜੋ ਯਾਰ।
ਪੱਠਾ ਨਹੀਂ ਰਗੜ ਗਿਆ। ਪਤੰਦਰਾ ਰੱਬ ਤੋਂ ਡਰ, ਇਹ ਵੱਟਾਂ ਵੱਢਣ ਨਾਲ ਨਹੀਂ, ਮਿਹਨਤ ਨਾਲ ਵਾਹਣ ਜੁੜਦੇ ਆ।
ਉਹ ਤੂੰ ਜਾ, ਤੂੰ ਡਰ ਯਾਰ। ਉਹ ਉਹ ਤੂੰ ਤੂੰ ਜਾ,
ਅਸੀਂ ਛੇਆਂ ਤੋਂ ਸੋਲਾਂ ਕਿੱਲੇ ਬਣਾ ਲਏ,
ਬਣਾ ਲਏ ਹੋਣਗੇ ਯਾਰ ਤੁਸੀਂ ਇੱਥੇ ਖਾਪ ਕੇ।
ਅਸੀਂ ਹਰੇਕ ਸਾਲ ਮਿੱਟੀ ਲਾਉਣੇ ਆ। ਪਤੰਦਰਾ ਕੋਈ ਮਾੜੀ ਮੋਟੀ ਸ਼ਰਮ ਹੀ ਕਰ ਲਾ ਤੂੰ।
ਆ ਜਾ ਯਾਰ, ਨਹੀਂ ਸਮਝਦਾ ਯਾਰ ਇਹ
ਤੂੰ ਉੱਥੋਂ ਤਾਂ ਹੀ ਐਂ ਜਾਣਾ, ਮੈਂ ਸਾਰੀ ਨਾਰ ਲਾਈ ਕਹਿਦੀ ਤੇਰੀ ਮੈਂ।
ਆਹ ਇਹਦਾ ਯਾਰ ਕੋਈ ਨਹੀਂ, ਰੱਬ ਦੇਖੂਗਾ ਤੈਨੂੰ ਭਰਾਵਾ।
ਤੂੰ ਯਾਰ ਜਦੋਂ ਵੇਖੀ ਉਹ ਵੇਖੀ ਉਹ ਵੱਡਾ ਇਹ ਰੱਬ ਵਾਲਾ ਗਿਆਨੀ ਘੋੜ ਦਾ ਵਿਦਵਾਨ ਬਣਦੇ ਆ। ਆਪਾਂ ਤਾਂ ਹੀ ਚੱਕਾਂਗੇ, ਜਿਹੜਾ ਕਰਨਾ ਕਰ ਲੈ ਰੱਬ। ਰੱਬ ਕਿਹਨੇ ਵੇਖਿਆ ਹੈ? ਮੁੜ ਕੇ ਇੱਥੇ ਖਾਣ ਨੂੰ ਨਹੀਂ ਮਿਲਣਾ। ਉਹ ਦਿੰਦਾ ਨਾ ਜਿਹੜਾ ਤੂੰ ਤਾਂ ਤੱਕ ਜਾਣਾ ਤੇ ਐਂ ਜਾਣਾ। ਚੱਕ ਦੇ ਗਿੰਦਿਆ।
ਆ ਇੰਨਾ ਗਰਮ ਨਹੀਂ ਹੋਇਆ, ਲੜਾਈ 'ਚ ਕੋਈ ਕੁਛ ਨਹੀਂ ਰੱਖਿਆ।
ਯਾਰ ਇਹ ਸਮਝੇ ਕੋਈ ਸਮਝਦੇ ਨਹੀਂ, ਇਹਨੇ ਬਰਾਬਰ ਵੱਢਣ ਲੱਗ ਜਾ, ਚੁੱਪ ਕਰਿਆ ਦਿਖਾਉਂ ਤੈਨੂੰ ਮੈਂ
ਗੱਲ ਸੁਣ, ਇਹ ਭੁੱਖੇ ਦਾ ਭੁੱਖਾ ਮਰਦਾ। ਆਪਾਂ ਛੇ ਕਿੱਲਿਆਂ ਤੋਂ ਸੋਲਾਂ ਬਣਾਈ ਐ, ਆਪਾਂ ਹਰੇਕ ਵਾਰੀ ਮਿੱਟੀ ਲਾਈ ਨੇ ਵੱਢੀ ਜਾਂਦਾ, ਕਿੱਡੀ ਗੱਲ ਹੈ, ਮਹਾਰਾਜ ਨੇ ਆਪਾਂ ਨੂੰ ਦੇਣਾ।
ਯਾਰ। ਇਹ ਕੱਲ ਨੂੰ ਹੋਰ ਕਿਸੇ ਦੇ ਗੱਲ ਪਊਗਾ ਐਵੇਂ, ਜਿੰਨਾ ਚਿਰ ਟਿਕਾਉਂਦੇ ਨੇ ਆਪਾਂ ਟਿਕਦਾ ਨਹੀਂ ਇਹ।
ਇਹ ਪਤਾ ਗੱਲ ਸੁਣ, ਗੱਲ ਸੁਣ, ਆਪਾਂ ਰਾਤ ਬਰਾਤੇ ਟੱਪਣਾ, ਆਪਾਂ ਮਿੱਟੀ ਤਾਂ ਲਾਉਣੇ ਆ। ਆ ਨਿਆਈ ਰਹਿ ਗਈ, ਇਧਰ ਬੁੜੀਆਂ ਨੇ ਸਾਗ ਸੂਗ ਲੈਣਾ, ਤੋੜਨ ਆਉਣਾ, ਉਹਨਾਂ ਨੇ ਵੱਟਾਂ ਡੌਲੇ ਹੋਣਗੇ, ਰਾਹ ਹੋਣਗੇ, ਫੇਰ ਹੀ ਅਗਲਾ ਲੰਘੂ। ਉਹੀ ਆਪਾਂ ਵੱਢ ਲੱਗੇ, ਉਧਰ ਉਹ ਵੱਢੀ ਜਾਂਦਾ ਤੇ ਕੋਈ ਡਿੱਗ ਪਿਆ, ਕੋਈ ਸੱਟ ਖਾ ਲਈ, ਕੋਈ ਜਵਾਕ ਡਿੱਗ ਪਿਆ, ਜਾਂ ਕੋਈ ਰਾਹ ਕਿਸੇ ਦੀ ਕੋਈ ਚੀਜ਼ ਹਨਾ, ਅਗਲਾ ਆਪਾਂ ਨੂੰ ਦੁਆਵਾਂ ਦਊ। ਆਪਾਂ ਬਦ ਦੁਆਵਾਂ ਨਹੀਂ ਲੈਣੀਆਂ ਬਈ।
ਉਹਨਾਂ ਚਿਰ ਨਹੀਂ ਹਟਦਾ ਇਹ। ਹੁਣ ਫਿਰ ਕੀ ਕਰੀਏ, ਕੀ ਕਰਗੇ ਫਿਰ ਦੱਸ ਹੁਣ?
ਤੂੰ ਹਜੇ ਤੇਰੀ ਉਮਰ ਛੋਟੀ ਐ, ਤੂੰ ਮਹਾਰਾਜ ਤੇ ਛੱਡ ਦੇ ਆਪੇ, ਆਪਣੀ ਫਸਲ ਵੀ ਦੁੱਗਣੀ ਹੁੰਦੀ ਨਾ ਸਾਰੇ ਪਿੰਡ ਨਾਲ।
ਫਸਲ ਤਾਂ ਹੁੰਦੀ ਐ,
ਬਾ ਫੇਰ ਹੋਰ ਤੈਨੂੰ ਕੀ ਚਾਹੀਦਾ? ਵਾਹਣ ਤੂੰ ਲਈ ਜਾਂਦਾ ਬੈ, ਉਹ ਮਰਦੇ ਵੀ ਭੁੱਖੇ ਆ, ਕੀ ਆ ਵੱਢੀ ਜਾਂਦੇ ਹੁਣ।
ਚੱਲ ਫਿਰ ਆਪਾਂ ਆਪਾਂ ਤਾਂ ਕੁਛ ਨਹੀਂ ਆਂਦੇ।
ਆਇਆ ਤੂੰ ਕੰਮ ਨਵੇੜ ਆਪਣਾ। ਦੇਖ ਬਰਾੜਾ, ਕਣਕ ਖੜੀ ਆ ਨਾ ਲੋਕਾਂ ਨਾਲ ਦੁੱਗਣੀ।
ਤੇ ਕਣਕ ਤਾਂ ਆਪਣੇ ਐਤਕੀ ਬਹੁਤ ਵਧੀਆ, ਤੇ ਸਾਡੇ ਵਾਲਾ ਕੀ ਛੱਡੀ ਬੈਠਾ ਇਹਨਾਂ ਖੁੱਲਾ ਥਾਂ ਕਿਉਂ?
ਹੂੰ ਇਹ ਡੰਡੀ ਛੱਡੀ ਆ ਪਿੰਡ ਨੂੰ।
ਤੇ ਯਾਰ ਨਾਂਗਾ ਟਾਪਾ ਨਹੀਂ, ਉਹ ਦੋ ਕਿਲੋਮੀਟਰ ਵਾਲਣਾ ਪੈਂਦਾ ਜਿਹੜੇ ਪੱਠੇ ਪੁੱਠੇ ਹੁਣ ਗਰੀਬ ਕੋਈ ਲਿਆਉਂਦਾ ਕੋਈ। ਹੁਣ ਬੁੜੀਆਂ ਆਉਂਦੀਆਂ ਖੇਤ ਚਾਹ ਪਾਣੀ ਫੜਾਉਣ ਨੂੰ, ਇਹਦਾ ਕੀ ਹੋ ਗਿਆ ਡੰਡੀ ਨਾਲ ਆਪਾਂ ਨੂੰ, ਇਹਦੇ ਨਾਲ ਅੱਧੀ ਕਰਮ ਆ ਇਹ
ਕਿੱਥੇ ਇੱਥੇ ਛੱਡੀ ਕਿ ਸਾਰਾ ਵਾਹਣ ਛੱਡੀ ਬੈਠਾ?
ਸਾਰਾ। ਤੂੰ ਆਪਣਾ ਵੇਖ ਲਾ, ਇਹ ਐਤਕੀ ਦੋ ਕਿੱਲਿਆਂ ਦਾ ਹੋਰ ਭੜਕਾ ਦੇਣਾ ਸੌਦਾ।
ਚੱਲ ਕਣਕ ਆਪਣੀ ਬਹੁਤ ਵਧੀਆ ਯਾਰ, ਇੱਕ ਨੰਬਰ ਐਤਕੀ ਹੋ ਗਈ।
ਹੂੰ ਤੇ ਆਹ ਦੇਖ, ਥਾਂ ਛੱਡਣ ਦਾ ਫਾਇਦਾ ਹੀ ਫਾਇਦਾ ਇਹਦਾ, ਨਾਲੇ ਆਪਾਂ ਸੌਖੇ ਲੰਘ ਜਾਂਦੇ ਹਾਂ, ਕੋਈ ਰਾਹੀ ਪਾਂਦੀ ਲੰਘ ਜਾਂਦਾ, ਡੰਡੀ ਦਾ ਫਾਇਦਾ ਹੀ ਆ।
ਆ ਬਾਈ ਯਾਰ ਤੁਹਾਡਾ ਬਹੁਤ ਵਧੀਆ ਫਾਇਦਾ ਹੈਗਾ ਡੰਡੀ, ਨਹੀਂ ਸਾਨੂੰ ਵਲ ਕੇ ਆਉਣਾ ਪੈਂਦਾ ਪੱਠੇ ਲਿਆਉਣ ਨੂੰ।
ਨਹੀਂ ਬਈ ਤੁਹਾਡੇ ਵਾਸਤੇ ਹੀ ਛੱਡੀ ਆ ਨਾ ਸਿੱਧਾ।
ਹਾਂ, ਬਹੁਤ ਵਧੀਆ ਕੰਮ ਆਏ ਪੱਠੇ ਲੈ ਕੇ ਜਾਣਾ ਸਾਨੂੰ।
ਠੀਕ ਹੈ ਠੀਕ
ਰੱਬ ਤੁਹਾਡੀ
ਟੱਪ ਜਾ ਮੁੰਡਿਆ,
ਆ, ਦੇਖ ਲੈ
ਫਸਲ 'ਚ ਬਰਕਤ ਕਰੇ ਤੁਹਾਡੀ 'ਚ।
ਲੰਘ ਨਾ ਵਧੀਆ।
ਲੰਘਦਾ ਵਧੀਆ ਹੈਗਾ ਇਹ,
ਹੁਣ ਨਹੀਂ ਇਹਨਾਂ ਨੇ ਵਲ ਕੇ ਆਉਣੇ ਉਹ ਵਿਚਾਰਿਆਂ ਨੇ। ਆ ਜਾ,
ਸੌਖਾ ਲੰਘਣਾ ਇਹਨਾਂ ਨੂੰ।
ਆ ਵਧੀਆ ਕੀਤਾ ਨਾ ਬਾਈ ਨੇ
ਹੈਗਾ ਨਾ ਫਾਇਦਾ,
ਹਾਂ ਤੇਰੀ
ਕੰਮ।
ਦੇ ਕੇ ਗਿਆ ਨਾ ਸੀਸਾਂ ਆਪਾਂ ਨੂੰ।
ਸੋਚ ਆ, ਤੇਰੀ ਸੋਚ ਆ।
ਹਾਂ ਨਹੀਂ।
ਲੈ ਬਰਾੜਾ ਆਪਣੀ ਕਣਕ ਦਾ ਪੂਰਾ ਝਾੜ ਦੇਗੀ, ਦਾਣੇ ਮੋਤੀਆਂ ਵਰਗੇ ਜਮਾਂ,
ਵੇਖਿਆ ਰੱਬ ਦੀ ਕਿਰਪਾ, ਰੱਬ ਜਦੋਂ ਸਿੱਧਾ ਹੁੰਦਾ ਸਾਰੇ ਰਾਹ ਸਿੱਧੇ ਹੋ ਜਾਂਦੇ ਆ।
ਨਜ਼ਾਰਾ ਲਿਆਦਾ ਐਤਕੀ ਤਾਂ ਯਾਰ।
ਵੱਟੀ ਤੁਰੀ ਗੱਡੀ
ਦੱਸੋ ਜੀ, ਹੋਰ ਮੰਗਾ ਕੇ ਗੱਡੀ ਗੁੱਡੀ ਆਪਣੀ?
ਤੰਦਰ ਘਰੇ ਹੀ ਮੰਡੀ ਬਣਾਈ ਫਿਰਦੇ।
ਮੰਗਾ, ਬੰਦੇ ਮੰਗਾ, ਤੇਰਾ ਢਿੱਲਾ ਕੰਮ ਆ, ਦੋ ਤਿੰਨ ਗੇੜੇ ਲਾ ਇਹ।
ਉਹ ਕਿਵੇਂ ਆ ਬਰਾੜਾ, ਕੀ ਹਾਲ ਆ?
ਵਧੀਆ, ਤੂੰ ਦੱਸ ਚੱਕੀ ਫਿਰਦਾ ਕਈ
ਕਈਆਂ ਹੀ ਰਹਿ ਗਈਆਂ ਸਾਡੇ ਪੱਲੇ ਦਾ ਭਰਾਵਾ।
ਕਿਵੇਂ ਆ?
ਠੀਕ ਆ, ਤੂੰ ਮੰਡੀ ਬਣਾਈ ਬੈਠਾ ਘਰੇ,
ਹੋਰ ਲੋਟ ਹੀ ਨਹੀਂ ਆਉਂਦਾ ਯਾਰ ਐਤਕੀ, ਦਾਣੇ ਚੰਗੇ ਹੋਏ ਆ ਆਪਣੇ।
ਕਣਕ ਚੰਗੀ ਆ ਯਾਰ।
ਹੂੰ ਵਧੀਆ, ਸੱਤਰ ਮਣ ਹੋਈ ਆ ਕਿੱਲੇ ਦੀ।
ਹੋਰ ਠੀਕ ਠਾਕ ਆ ਬਾਈ? ਯਾਰ ਸਮਝ ਨਹੀਂ ਲੱਗੀ ਮੈਨੂੰ ਤਾਂ ਯਾਰ, ਬਾਹਰ ਹੋਇਆ ਪਿਆ ਦਿਮਾਗੋਂ ਕੰਮ ਯਾਰ।
ਕਿਉਂ ਕੀ ਹੋ ਗਿਆ?
ਉਹੀ ਵਾਹਣ ਆ ਇੱਕੋ ਜਿਹਾ ਆਪਣਾ, ਠੀਕ ਆ, ਉਹੀ ਮੈਂ ਤਾਂ ਤੇਰੇ ਨਾਲ ਡੀਏਪੀ ਵੱਧ ਪਾਈ ਭੋਰਾ, ਰੇ ਸਪਰੇ ਵੀ ਤੇਰੇ ਨਾਲ ਵੱਧ ਕੀਤੀ ਉੱਤੋਂ ਦੀ।
ਹੂੰ ਹੂੰ ਪਾਣੀ ਪੂਣੀ ਵੀ ਚੰਗੇ ਲਾਏ।
ਮੈਂ ਨਾ ਛੱਡਿਆ ਹੀ ਯਾਰ, ਮੈਂ ਤਾਂ ਕਸਰ ਹੀ ਨਹੀਂ ਛੱਡੀ।
ਹੂੰ ਅਸੀਂ ਤਾਂ ਤੇਰੇ ਵੇਲਾ ਸਾਹਮਣੇ ਭਰਾਵਾ, ਅਸੀਂ ਤਾਂ ਮਾੜਾ ਮੋਟਾ ਹੀ ਕਰਿਆ ਤੇ ਫੇਰ ਵੀ ਰੱਬ ਨੇ ਵੇਖ ਲਾ ਤੂੰ
ਕਾਹਦਾ ਯਾਰ, ਪਤਾ ਨਹੀਂ ਤਾਂ ਵੈਰੀ ਹੋ। ਮੈਂ ਤਾਂ ਟੈਂਕੀ ਇੱਕ ਬਣੀ ਆ ਬਈ ਯਾਰ, ਘੇਰਾ ਹੀ ਇਕੱਲਾ ਮੈਂ ਤਾਂ ਯਾਰ।
ਤੀਹ ਬੱਤੀ ਮਣੀ ਹੋਈ ਹੈ।
ਪਤਾ ਨਹੀਂ ਕਿੰਨੇ ਮਣ ਹੋਈ ਭਰਾਵਾ, ਮੈਂ ਤਾਂ ਘਰੇ ਟੈਂਕ ਉਹੀ ਮਸ਼ੀਨ ਵਾਲੇ ਘਰੇ ਹੀ ਲਾ ਕੇ ਕੰਧ ਉੱਤੋਂ ਦੀ ਓਕਰੂ ਜਿਹਾ ਕਰਕੇ।
ਇਹ
ਆਕੜ ਤੇਰੇ ਸਾਰੇ ਪਿੰਡ ਨਾਲੋਂ ਜ਼ਿਆਦੇ ਆ।
ਯਾਰ ਆਕੜ ਕਾਹਦੀ ਆ ਬਈ, ਤੂੰ ਉਹਦੇ ਬੜਕਦਾ ਆਇਆ ਸੀ ਯਾਰ ਬਈ, ਮੈਂ ਤਾਂ ਤੈਨੂੰ ਕੁਛ ਨਹੀਂ ਆਖਿਆ ਯਾਰ।
ਜੜ ਫੜੀ ਐ ਇਹ ਕੰਮ ਨਹੀਂ ਤੇਰੇ। ਤੂੰ ਚੁੱਪ ਕਰ ਓਏ, ਤੂੰ ਵਿੱਚ ਨਾ ਬੋਲਿਆ ਕਰ, ਤੂੰ ਠੰਡਾ ਰਿਹਾ ਕਰ ਸਾਡੇ ਵਾਲਿਆ, ਤੂੰ ਹਜੇ ਤੇਰਾ ਖੂਨ ਗਰਮ ਹੈ।
ਮੈਂ ਤਾਂ ਠੰਡਾ ਹੀ ਆ।
ਇਹ ਬਾਈ ਤੂੰ ਇਹਦੀ ਜੜ ਫੜੀ ਐ ਕੰਮ ਦੀ ਵੀ ਤੇਰੇ ਕਿਉਂ ਕਣਕ ਇੰਨੀ ਘਟੀ ਐ?
ਯਾਰ ਮੈਨੂੰ ਤਾਂ ਬੀਬੂ ਮਾੜਾ, ਬੀ ਬੀਬੂ ਮਾੜਾ।
ਮੱਥਾ ਤੂੰ ਸਾਡੇ ਵੱਧ ਮਾਰਿਆ, ਬੀ ਮਾਰਿਆ ਕਿਉਂ? ਆਪਾਂ ਇੱਕ ਹੀ ਆੜਤ ਤੋਂ ਬੀ ਚੱਕਿਆ,
ਗੱਲ ਤਾਂ ਇਹ ਵੀ ਸਹੀ ਆ।
ਉਹੀ ਸਪਰੇਆਂ ਵੱਧ ਹੀ ਕਰੀਆਂ ਤੂੰ,
ਚੱਕਰ ਕੀ ਬਣ ਗਿਆ ਪਰ
ਚੱਕਰੇ ਬਣਿਆ ਜਿਹੜੀਆਂ ਤੂੰ ਆ ਕਈ ਚੱਕੀ ਫਿਰਦਾ ਇਹਨੂੰ ਸੈੱਟ। ਇਹ ਬਾਰਾਂ ਮਹੀਨੇ ਤੀਹ ਦਿਨ ਤੂੰ ਇਹ ਪਾਣੀਆਂ ਵਾਸਤੇ ਬਣਾਈ ਆ, ਵੱਟਾਂ ਵੱਢਣ ਵਾਸਤੇ, ਰਾਹ ਵੱਢਣ ਵਾਸਤੇ ਨਹੀਂ ਇਹ।
ਇਹਦੇ ਬਿਨਾਂ ਤਾਂ ਫਿਰ ਉਹ ਤੇਰਾ ਲੈ ਜੀ ਓਏ,
ਤੈਨੂੰ ਮੈਂ ਕਿਹਾ ਸੀ ਨਾ, ਸਾਡੇ ਆ ਰਾਹੀ ਪਾਂਦੀ ਸਾਰੇ ਲੰਘਦੇ ਬੁੜੀਆਂ ਬੰਦੇ, ਅਸੀਂ ਵੀ ਜਿਹੜਾ ਵੀ ਕੋਈ ਟੱਪਦਾ ਅਗਲਾ ਸੀਸਾਂ ਦੇ ਕੇ ਟੱਪਦਾ, ਏਡੀਆਂ ਏਡੀਆਂ ਬੰਨੀਆਂ ਬਣਾਈਆਂ ਸਾਡੀਆਂ ਵੱਟਾਂ ਦੀਆਂ।
ਕੰਮ ਤਾਂ ਗਲਤ ਹੋ ਗਿਆ ਮੈਥੋਂ।
ਤੇ ਤੂੰ ਪਤੰਦਰਾ ਸਾਰੇ ਜਿੰਨੇ ਤੇਰੇ ਚਾਰ ਗਵਾਂਢੀ, ਚਾਰਾਂ ਤੋਂ ਗਾਲਾਂ ਲੈਣਾ, ਫਿਰ ਲੋਕਾਂ ਤੋਂ ਲੈਣਾ।
ਮੈਂ ਤਾਂ ਦਿਮਾਗ 'ਚ ਹੀ ਹੁਣ ਆਈ ਆ ਗੱਲ। ਤੂੰ ਤਾਂ ਉਹਦੇ ਤੂੰ ਮੈਨੂੰ ਕਹਿ ਕੇ ਵੀ ਗਿਆ ਉਹਦੇ ਮੈਨੂੰ ਹਨਾ, ਤੂੰ
ਇਹ ਸਾਰਾ ਕੁਝ ਇੱਥੇ ਹੀ ਹੈ, ਰੱਬ ਦੀ ਮਿਹਰ, ਰੱਬ ਦੀ ਨਿਗਾਹ ਚਾਹੀਦੀ ਹੈ। ਤੈਨੂੰ ਮੈਂ ਉਦੋਂ ਆਖਿਆ ਸੀ ਨਾ ਬਈ ਰੱਬ ਹੀ ਸਾਰਾ ਕੁਝ ਕਰਦਾ,
ਆ ਵੀ ਨਾਲ ਸੀ ਤਾਂ ਹੀ ਬੋਲਦਾ ਸੀ ਉਹਦੇ।
ਬੋਲਣਾ ਹੀ ਕੰਮ ਹੀ ਤੇਰਾ ਗਲਤ, ਤੈਨੂੰ ਕੋਈ ਸਮਝਾਉਣ ਵਾਲਾ ਹੀ ਨਹੀਂ ਸੀ।
ਬਾਈ ਬੱਠਲ ਹੀ ਮੁੱਦਾ ਵੱਜਿਆ ਸੀ ਮੇਰੇ ਤਾਂ ਯਾਰ ਸਿਰ ਤੇ ਯਾਰ।
ਹੁਣ ਕਿੰਨਾ ਤੂੰ ਬਾਈ
ਹੁਣ ਖਾਨੇ 'ਚ ਵੜ ਗਈ ਤੇਰੇ।
ਬਾਈ ਵੜ ਗਈ ਯਾਰ।
ਬਾਈ ਰਾਹ ਹੋਏ, ਸਾਂਝੀਆਂ ਥਾਵਾਂ ਹੋਈਆਂ, ਇਹਨਾਂ ਤੇ ਕਬਜ਼ਾ ਨਾ ਕਰਨਾ, ਰੱਬ ਵੇਂਹਦਾ। ਕੋਈ ਓੜੇ ਨਾਲ ਦੋ ਓੜਿਆਂ ਨਾਲ ਫੁੱਟ ਨਾਲ ਦੋ ਫੁੱਟ ਨਾਲ ਕੋਈ ਫਸਲ ਨਹੀਂ ਵੱਧ ਝੜਦੀ।
ਠੀਕ ਹੈ, ਆਪਦਾ ਸਹੀ ਥਾਂ ਰੱਖੋ ਜਿੱਥੇ ਤੁਹਾਡਾ ਆਉਂਦਾ, ਸਹੀ ਮਿਹਨਤੀ ਕਰਕੇ ਛੱਡੋ। ਕੋਈ ਛੱਡਦਾ ਨਹੀਂ ਛੱਡਦਾ ਉਹ ਤੁਸੀਂ ਨਾ ਉਹ ਕਰੋ। ਆਹ ਹੀ ਵੇਲਾ ਅਸੀਂ ਵੱਟਾਂ ਨੂੰ ਮਿੱਟੀ ਲਾਉਣੇ ਆ, ਤੇ ਆਹ ਦੇਖ ਲੈ ਇੱਥੇ ਮੰਡੀ ਬਣੀ ਪਈ ਆ, ਉਹਨੂੰ ਹਜੇ ਹੋਰ ਗੱਡੀ ਆਖੇ ਠੇਕੇਦਾਰ ਨੂੰ ਮੈਂ ਕਿਹਾ ਲੈ ਕੇ ਆ।
ਬਈ ਮੈਂ ਤਾਂ ਮੈਂ ਤਾਂ ਬਈ ਘਟਦਾ ਨਹੀਂ ਫਿਰ, ਮਹਾਰਾਜ ਵੱਧ ਦਿੰਦਾ।
ਬਈ ਆ ਤੇਰੇ ਸਾਹਮਣੇ ਆ, ਉਹੀ ਵਾਹਣ ਆਪਣਾ, ਉਹੀ ਪਾਣੀ ਲੱਗਦਾ ਇੱਕ ਮੋਘੇ ਦਾ।
ਮੈਂ ਤਾਂ ਬਈ ਗੱਟੇ ਥਾਂ ਜੋਗਾ, ਮੈਂ ਕਿਹਾ ਵੀ ਉਰਾ ਹੀ ਮੈਨੂੰ ਤਾਂ ਕੋਈ ਬੰਦਾ ਕਹਿੰਦਾ ਪਤੰਦਰਾ ਤਿੰਨ ਉਰੇ ਮਰ ਜਾਂਦੇ ਆ।
ਬਾਈ ਬਾਦ ਅਸੀਸਾਂ ਲਈ ਜਾਂਦਾ, ਨਾਲੇ ਕਿਤੇ ਸੱਠ ਫੇਟ ਖਾਵੇਂਗਾ ਯਾਰ। ਜਿਹੜੀ ਵੱਟ ਵੱਢਣ ਵਾਲਾ ਕੰਮ ਤਾਂ ਯਾਰ ਦੁਨੀਆ ਦਾ ਸਭ ਤੋਂ ਗੰਦਾ ਕੰਮ ਆ, ਸਾਰਿਆਂ ਨਾਲੋਂ ਬੇਈਮਾਨ। ਇਹ ਜੇ ਤੇਰੇ ਕਣਕ ਹੋ ਵੀ ਜਾਂਦੀ, ਤੇਰੇ ਘਰੇ ਕੋਈ ਬਿਮਾਰੀ ਸ਼ਮਾਰੀ ਤੇਰੇ ਨਿਕਲ ਜਾਣੀ ਸੀ, ਊਂ ਹੀ ਲੱਗ ਜਾਣੇ ਸੀ।
ਗਲਤੀ ਹੋ ਗਈ ਯਾਰ, ਉਹੀ ਲੱਗ ਜਾਣੇ ਸੀ, ਗਲਤ ਥਾਂ ਹੀ ਲੰਘ ਜਾਣੇ ਸੀ ਪੈਸੇ,
ਹਾਂ, ਹੁਣ ਸਾਡੇ ਬਈ ਕਿਸੇ ਦਾ ਸਿਰ ਵੀ ਨਹੀਂ ਦੁਖਦਾ ਸਾਰੇ ਟੱਬਰ ਦਾ, ਤੇ ਤੁਹਾਡੇ ਤੁਸੀਂ ਇੱਕ ਅੱਧਾ ਜਾ ਹੀ ਰਹਿੰਦੇ ਤੁਸੀਂ।
ਤਾਂ ਹੀ ਜੱਟਾ ਤੁਹਾਡੇ ਘਰੇ ਹੀ ਕੰਡੇ।
ਇਹ ਤਾਂ ਮੈਂ ਗਾਂਹ ਵਧਾਂ, ਐ ਨਹੀਂ ਗਾਂਹ ਵਧੀਦਾ, ਐ ਨਹੀਂ ਗਾਂਹ ਵੱਟਾਂ ਗਾਂਹ ਤੁਰਦੀਆਂ ਜਿਹੜੇ ਹਿਸਾਬ ਨਾਲ ਤੂੰ ਤੁਰਦਾ ਫਿਰਦਾ।
ਮੈਂ ਤਾਂ ਭਰਾਵਾ ਇਹ ਕਹਿਣਾ, ਤੂੰ ਐਤਕੀ ਮਿੱਟੀ ਲਾ ਵੱਟਾਂ ਨਾ, ਡੰਡੀਆਂ ਛੱਡ, ਰਾਹ ਛੱਡ ਪੂਰਾ, ਖਾਲ ਆਪਦਾ ਪੂਰਾ ਰੱਖ, ਮਿਹਨਤੀ ਪੂਰੀ ਰੱਖ, ਤੇਰੀ ਤਿੰਨ ਕਿੱਲਿਆਂ 'ਚ ਛੇ ਕਿੱਲਿਆਂ ਦੀ ਫਸਲ ਨਿਕਲੂਗੀ। ਰੱਬ ਇੱਥੇ ਹੀ ਕਰਦਾ, ਹੋਰ ਨਵਾ ਨਰਕ ਸਵਰਗ ਕਿਤੇ ਨਹੀਂ ਗਾ ਬਈ, ਘਾਟੇ ਵਾਧੇ ਇੱਥੇ ਹੀ ਕਰਦਾ ਰੱਬ। ਆਹ ਵੇਲਾ ਬਰਕਤ ਕਿੰਨੀ ਪਈ ਇੱਥੇ।
ਗੱਲ ਤਾਂ ਬਰੜਾ ਯਾਰ, ਗੱਲ ਤਾਂ ਸਹੀ ਹੈ ਤੇਰੀ ਯਾਰ,
ਆ ਗਰੀਬ ਟਾਪ ਦੇ ਪੱਠੇ ਲੈ ਕੇ ਬੁੜੀਆਂ ਸਾਗ ਤੋੜ ਕੇ ਲੰਘਦੀਆਂ, ਅਗਲਾ ਐਂ ਜਾ ਵੜਦਾ ਜਿਵੇਂ ਬਈ ਪੱਕੇ ਰਾਹ ਤੇ ਜਾਈ ਜਾਂਦਾ ਹੁੰਦਾ।
ਗਲਤੀ ਹੋ ਗਈ ਹੈ ਨਾ।
ਹਾਂ
ਨਾਲੇ ਆਪਦਾ ਸੌਖਾ ਰੇਹ ਰੂ ਪਾਉਣ ਜਾਣਾ, ਬੰਦਾ ਗੱਟਾ ਲੈ ਕੇ ਮੋਢਿਆਂ ਧਰ ਕੇ ਲੰਘ ਜਾਂਦਾ ਸੀ ਯਾਰ।
ਬਾਈ, ਆਪਾਂ ਤੂੰ ਯਾਰ ਕਿੱਥੇ ਮਰਜ਼ੀ ਲੈ
ਹੁਣ ਤਾਂ ਕਈ ਇੱਥੋਂ ਮਾਰਦੇ ਤਾਂ ਤੋਂ ਸਿਰ ਤੋਂ ਉੱਚੀ ਉੱਚੀ ਮਾਰਦੇ ਕਿ ਹੁਣ ਪਤਾ ਲੱਗ ਗਿਆ ਨਾ, ਆਕੜ ਛੱਡ ਦਿਆ ਕਰ, ਆਕੜ ਕੁਛ ਨਹੀਂ ਪਿਆ।
ਐਤਕੀ ਹੁਣ ਤੂੰ ਕਰ ਆਪਦੀ ਗਲਤੀ ਸੁਧਾਰ ਤੇ ਤੈਨੂੰ ਰੱਬ ਤੈਨੂੰ ਦੁੱਗਣਾ ਤਿੱਗਣਾ ਦੇਊਗਾ।
ਤਾਂ ਬਾਈ ਮੈਂ ਮੇਰੇ ਤਾਂ ਖਾਨੇ 'ਚ ਪਾ ਦੀ ਬਰਾੜਾ, ਤੇਰਾ ਤਾਂ ਬਾਹਲਾ ਬਾਹਲਾ ਧੰਨਵਾਦ ਆ ਬਾਬਾ।
ਮੈਂ ਤਾਂ ਬਈ ਲੋਕਾਂ ਨੂੰ ਕਹਿ ਕੇ ਥੱਕ ਗਿਆ, ਵੱਟਾਂ ਨਾ ਵੱਢੋ, ਇਹ ਨਾ ਜਵਾਕਾਂ ਮੂਹਰੇ ਆਉਂਦਾ ਬਈ ਇਹ।
ਮੈਂ ਹੁਣ ਬਸ ਨਾ ਤੂੰ ਜਦੋਂ ਹੁਣ ਤੂੰ ਛੱਡ ਜਿਹੜੀ ਗੱਲ ਹੈ, ਹੁਣ ਲੰਘੇਗਾ ਨਾ ਤੈਨੂੰ ਐਨ ਪਹੀ ਬਣੀ ਦਿਸੂਗੀ ਉਹੀ ਜਿਹੜੀ ਮੈਂ ਵੱਢੀ।
ਬਾਈ ਸਮਾਰ ਕੇ ਰੱਖੋ ਰਾਹ, ਸਾਫ ਸੁਥਰਾ ਰੱਖੋ, ਗੰਦ ਨਾ ਪਾਓ, ਠੀਕ ਹੈ।
ਬਸ ਤੂੰ ਟੈਨਸ਼ਨ ਨਾ ਲੈ, ਐਨੂੰ ਤਾਂ ਯਾਰ ਪਰਾਂ ਹੀ ਮਾਰ ਯਾਰ, ਮੈਂ ਤਾਂ ਚੱਕਣੀ ਨਹੀਂ ਯਾਰ।
ਉਹ ਕਈ ਦਾ ਲੈ ਜਾ ਪੱਠਾ ਨਹੀਂ ਦਾ, ਉਹ ਭਰਾਵਾ ਪਾਣੀ ਪੂਣੀ ਲਾਉਣਾ ਪੈਂਦਾ।
ਉਹ ਨਹੀਂ ਬਾਈ ਮੈਂ ਤਾਂ ਰੱਜਿਆ, ਉਹ ਯਾਰ ਮੈਂ ਤਾਂ ਹੁ- ਨਹੀਂ ਬਸ ਰੱਜਿਆ ਤੇ ਆ ਯਾਰ ਕਈ ਤਾਂ।
ਸਾਡੇ ਨਾਲ ਕੀ ਲੱਗਦਾ ਸੁਧਰ ਜੂਗਾ ਜਿਹੜੇ ਹਿਸਾਬ ਨਾਲ ਕਹੀ ਸਿੱਟੀ ਨੇ?
ਨਹੀਂ ਸੁਧਰੂਗਾ ਬਈ, ਆ ਵੇਖ ਕੇ ਆਪਣੇ ਵੇਖ ਤੂੰ ਬੋਰੀਆਂ ਦੀਆਂ ਬੋਰੀਆਂ ਭਰੇ ਵਾ।
ਹੰਕਾਰ ਤਾਂ ਛੱਡ ਗਿਆ ਕਿ ਓਏ ਜਿਹੜੇ ਹਿਸਾਬ ਨਾਲ ਪਹਿਲਾਂ ਹੰਕਾਰਿਆ ਸੀ।
ਤੈਨੂੰ ਦੱਸਿਆ ਨਾ, ਤੂੰ ਕਹਿੰਦਾ ਉਦੋਂ ਆਪਾਂ ਇੰਨਾ ਥਾਂ ਕਿਉਂ ਖਰਾਬ ਕੀਤਾ, ਪਤਾ ਲੱਗ ਗਿਆ ਅੱਜ ਤੈਨੂੰ
ਉਹ ਮੈਂ ਤੈਨੂੰ ਸਬਕ ਸਿਖਾਉਣਾ ਸੀ, ਹੁਣ ਤੂੰ ਐਂ ਸਿਖਾਤਾ, ਚੱਲ ਵਧੀਆ ਕੰਮ ਕੀਤਾ, ਤੂੰ ਤੂੰ ਸਮਝਾਤੀ ਗੱਲ ਉਹਨੂੰ।
ਸਾਰਾ ਪਤਾ ਲੱਗ ਗਿਆ ਨਾ ਤੈਨੂੰ। ਹੁਣ ਰੱਬ ਤੇ ਭਰੋਸਾ ਨਾ, ਗਾਂ ਜਵਾਕਾਂ ਨੂੰ ਇਹ ਸਿੱਖਿਆ ਦੇਣੀ ਆ ਆਪਦੇ ਨੂੰ, ਚੱਲ ਕੱਲ ਨੂੰ ਆਪਾਂ ਅੱਡ ਵੱਡ ਹੋ ਗਏ, ਵੱਟ ਨਹੀਂ ਕਿਸੇ ਦੀ ਵੱਢਣੀ, ਨਾ ਰਾਹ ਵੱਢਣਾ,
ਰੱਬ ਤੇ ਭਰੋਸੇ ਰੱਬ ਤੇ ਆਪਾਂ ਹੂੰ ਨਹੀਂ ਉਹ ਤਾਂ ਆਪਾਂ ਵੱਢਦੇ ਨਹੀਂ, ਜਿਹੜੇ ਇਹੋ ਜਿਹੇ ਬੰਦੇ ਵੱਢਦੇ ਇਹਨਾਂ ਨੂੰ ਵੀ ਆਪਾਂ ਸੇਧ ਦਿੱਤੀ ਆ ਵੀ ਚੰਗੇ ਰਹਿਣ।
ਇਹਦਾ ਆਪੇ ਯਾਰ ਰੱਬ ਨਹੀਂ ਸੇਧ ਦੇ ਦੇਣੀ। ਚੱਲ ਆ ਚੱਲੀਏ ਹੁਣ ਆਪਾਂ, ਆ ਕਰ ਜੀ ਯਾਰ ਸਾਰਾ।
ਹੂੰ ਬਹੁਤ ਵਧੀਆ ਕੰਮ।